ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Job Alert by aman ਤੇ। ਦੋਸਤੋ, ਅੱਜ ਤੁਹਾਡੇ ਲਈ ਬਹੁਤ ਵਧੀਆ ਰਿਕਰੂਟਮੈਂਟ ਅਪਡੇਟ ਲੈ ਕੇ ਆ ਚੁੱਕੇ ਹਾਂ ਜੀ, ਜੋ ਕਿ ਨਿਕਲ ਕੇ ਆ ਚੁੱਕਿਆ ਆਧਾਰ ਕਾਰਡ ਭਰਤੀ ਦੇ ਸੰਬੰਧ ਵਿੱਚ। ਇਸ ਦੇ ਵਿੱਚ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਨੋਟੀਫਿਕੇਸ਼ਨ ਨੂੰ ਡਾਊਨਲੋਡ ਕਰ ਸਕਦੇ ਹੋ ਜੀ। ਇਹ ਨੋਟੀਫਿਕੇਸ਼ਨ ਜਾਰੀ ਹੋਇਆ ਜੀ CSC ਦੇ ਵੱਲੋਂ। ਮੈਂ ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਵੀਡੀਓ ਦੇ ਵਿੱਚ ਦੇ ਦੇਵਾਂਗਾ ਜੀ, ਕਿਵੇਂ ਇਸ ਪੋਸਟ ਨੂੰ ਅਪਲਾਈ ਕਰਨਾ ਹੈ ਤੇ ਕੌਣ ਕੌਣ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ। ਇਸ ਦੀ ਪੂਰੀ ਜਾਣਕਾਰੀ, ਜੋ ਟੋਟਲ ਪ੍ਰੋਸੈਸ ਹੈ, ਤੁਹਾਨੂੰ ਇਸ ਪੋਸਟ ਦੇ ਬਾਰੇ ਮੈਂ ਵੀਡੀਓ ਵਿੱਚ ਦੱਸਾਂਗਾ ਜੀ। ਇਸ ਪੋਸਟ ਦੇ ਲਈ ਕੋਈ ਵੀ ਐਪਲੀਕੇਸ਼ਨ ਫੀਸ ਨਹੀਂ ਰਹਿਣ ਵਾਲੀ ਜੀ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦੇਣਾ ਜੀ ਅਤੇ ਨਾਲ ਹੀ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਕੇ ਆਲ ਦਾ ਬਟਨ ਪ੍ਰੈਸ ਕਰ ਦੇਣਾ ਜੀ। ਦੋਸਤੋ, ਅਸੀਂ ਇਸ ਚੈਨਲ ਤੇ ਸਿਰਫ ਜੌਬ ਰਿਲੇਟਡ ਅਤੇ ਜੇ ਕੋਈ ਵੀ ਪੰਜਾਬ 'ਚ ਨਵਾਂ ਅਪਡੇਟ ਆਉਂਦਾ ਹੈ, ਉਸ ਦੀ ਜਾਣਕਾਰੀ ਦਿੰਦੇ ਹਾਂ ਜੀ। ਤੁਸੀਂ ਇਸ ਪੋਸਟ ਨੂੰ ਅੱਗੇ ਬੇਰੁਜ਼ਗਾਰ ਮੁੰਡੇ ਕੁੜੀਆਂ ਤੱਕ ਜ਼ਰੂਰ ਸ਼ੇਅਰ ਕਰ ਦੇਣਾ ਜੀ, ਤਾਂ ਜੋ ਕਿਸੇ ਵੀ ਬੇਰੁਜ਼ਗਾਰ ਦਾ ਇਸ ਪੋਸਟ ਨੂੰ ਭਰ ਕੇ ਭਲਾ ਹੋ ਸਕੇ, ਕਿਉਂਕਿ ਇਹ ਪੋਸਟ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਵਿੱਚ ਆ ਚੁੱਕੀ ਹੈ ਜੀ। ਇਸ ਪੋਸਟ ਨੂੰ ਅਪਲਾਈ ਕਰਨ ਦੇ ਲਈ ਅਸੀਂ ਪੂਰਾ ਪ੍ਰੋਸੈਸ ਦੱਸਾਂਗੇ ਜੀ। ਤੁਸੀਂ ਜੇਕਰ ਇਸ ਪੋਸਟ ਨੂੰ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਪੂਰਾ ਦੇਖਣਾ ਜੀ। ਤਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਹਾਂਜੀ ਦੋਸਤੋ, ਇਹ ਨੋਟੀਫਿਕੇਸ਼ਨ CSC ਵੱਲੋਂ ਜਾਰੀ ਹੋਇਆ ਜੀ, ਕਿਉਂਕਿ ਜੋ ਵੀ ਆਧਾਰ ਕਾਰਡ ਸੰਬੰਧੀ ਭਰਤੀ ਆਉਂਦੀ ਆ, ਉਹ CSC ਵੱਲੋਂ ਜਾਰੀ ਹੁੰਦੀ ਹੈ ਜੀ। ਇਹਨਾਂ ਨੇ ਕੈਰੀਅਰ ਸੈਕਸ਼ਨ ਦੇ ਵਿੱਚ ਜਾ ਕੇ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ ਜੀ। ਮੈਂ ਇਸ ਦਾ ਲਿੰਕ ਤੁਹਾਨੂੰ ਸਾਡੇ WhatsApp channel ਤੇ ਦੇ ਦੇਵਾਂਗਾ। ਤੁਸੀਂ ਉੱਥੇ ਜਾ ਕੇ ਨੋਟੀਫਿਕੇਸ਼ਨ ਡਾਊਨਲੋਡ ਵੀ ਕਰ ਸਕਦੇ ਹੋ ਜੀ ਅਤੇ ਪੋਸਟ ਨੂੰ ਅਪਲਾਈ ਵੀ ਕਰ ਸਕਦੇ ਹੋ ਜੀ। ਇਹ ਪੋਸਟ ਪਹਿਲਾਂ ਵੀ ਆ ਚੁੱਕੀ ਹੈ ਜੀ। ਕਾਫੀ ਕੈਂਡੀਡੇਟ ਦੇ ਕਮੈਂਟ ਆਏ ਸੀਗੇ, ਦੁਬਾਰਾ ਪੋਸਟ ਕਦੋਂ ਆਵੇਗੀ ਜੀ? ਇਹ ਵਧੀਆ ਮੌਕਾ ਆ ਚੁੱਕਾ ਜੀ ਇਸ ਪੋਸਟ ਨੂੰ ਅਪਲਾਈ ਕਰਨਾ, ਜਿਨ੍ਹਾਂ ਕੈਂਡੀਡੇਟ ਨੇ ਇਸ ਪੋਸਟ ਦੀ ਵੇਟ ਕਰ ਰਹੇ ਸੀਗੇ। ਤੇ ਜੋ WhatsApp channel ਦਾ ਲਿੰਕ ਹੈ, ਉਹ ਤੁਹਾਨੂੰ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਪੋਸਟ ਆਧਾਰ ਸੁਪਰਵਾਈਜ਼ਰ ਅਤੇ ਆਪਰੇਟਰ ਦੀਆਂ ਵੈਕੈਂਸੀਆਂ ਦੀ ਮੰਗ ਕੀਤੀ ਜਾਂਦੀ ਹੈ ਜੀ, ਜਿਹਦੀ ਲਾਸਟ ਡੇਟ ਅਪਲਾਈ ਕਰਨ ਦੀ 4/10/2025 ਰਹਿਣ ਵਾਲੀ ਹੈ ਜੀ ਅਤੇ ਇਹ ਆਨਲਾਈਨ ਅਪਲਾਈ ਹੋਏਗੀ ਭਰਤੀ ਹੈ ਜੀ, ਲੇਕਿਨ ਇਹਦੀ ਫੀਸ ਹੈ ਜੋ ਉਹ ਨਿਲ ਰਹਿਣ ਵਾਲੀ ਹੈ ਜੀ। ਨਾ ਹੀ CSC ਤੁਹਾਡੇ ਤੋਂ ਕੋਈ ਪੈਸੇ ਮੰਗਦਾ ਜੀ ਇਸ ਭਰਤੀ ਨੂੰ ਕਰਨ ਵਾਸਤੇ। ਬਿਲਕੁਲ ਫ੍ਰੀ ਭਰਤੀ ਹੁੰਦੀ ਹੈ ਜੀ ਇਹ। ਇਹ ਪੋਸਟ ਸਿਰਫ ਫਾਰਮ ਭਰ ਕੇ ਆਨਲਾਈਨ ਫਿਲ ਹੋ ਜਾਵੇਗੀ। ਤੁਸੀਂ ਆਪਣੇ ਮੋਬਾਈਲ ਤੇ ਹੀ ਇਸ ਪੋਸਟ ਨੂੰ ਫਿਲ ਕਰ ਸਕਦੇ ਹੋ। ਅਸੀਂ ਅੱਗੇ ਇਸ ਦਾ ਪੂਰਾ ਪ੍ਰੋਸੈਸ ਅਪਲਾਈ ਕਰਨ ਤੁਹਾਨੂੰ ਦੱਸ ਦਿੰਦੇ ਹਾਂ ਜੀ। ਤੁਸੀਂ ਵੀਡੀਓ ਨੂੰ ਪੂਰਾ ਧਿਆਨ ਨਾਲ ਦੇਖਣਾ ਜੀ। ਇਸ ਪੋਸਟ ਦੇ ਲਈ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੋਸਟਾਂ ਆ ਚੁੱਕੀਆਂ ਹਨ। ਇਹ ਪੋਸਟਾਂ ਇਸ ਪ੍ਰਕਾਰ ਰਹਿਣ ਵਾਲੀਆਂ ਹਨ ਜੀ। ਪੰਜਾਬ ਦੇ ਵਿੱਚ ਬਰਨਾਲਾ ਦੇ ਲਈ ਦੋ ਪੋਸਟਾਂ ਰਹਿਣ ਵਾਲੀਆਂ ਜੀ, ਫਤਿਹਗੜ੍ਹ ਸਾਹਿਬ ਦੇ ਲਈ ਇੱਕ ਹੈ ਜੀ, ਫਿਰੋਜ਼ਪੁਰ ਦੇ ਲਈ ਇੱਕ ਪੋਸਟ ਰਹਿਣ ਵਾਲੀ ਹੈ, ਜਲੰਧਰ ਦੇ ਲਈ ਇੱਕ ਪੋਸਟ ਰਹਿਣ ਵਾਲੀ ਹੈ ਜੀ, ਇਹ ਮੋਗਾ ਦੇ ਲਈ ਇੱਕ ਹੈ ਜੀ ਪੋਸਟ, ਪਠਾਨਕੋਟ ਦੇ ਲਈ ਵੀ ਇੱਕ ਪੋਸਟ ਰਹਿਣ ਵਾਲੀ ਹੈ, ਪਟਿਆਲਾ ਦੇ ਲਈ ਵੀ ਇੱਕ ਰਹਿਣ ਵਾਲੀ ਹੈ ਜੀ, ਰੂਪਨਗਰ ਦੇ ਲਈ ਵੀ ਇੱਕ ਰਹਿਣ ਵਾਲੀ ਹੈ ਜੀ, ਸੰਗਰੂਰ ਦੇ ਲਈ ਇੱਕ, ਸ਼ਹੀਦ ਭਗਤ ਸਿੰਘ ਦੇ ਲਈ ਇੱਕ ਰਹਿਣ ਵਾਲੀ ਹੈ ਜੀ, SS ਨਗਰ ਦੇ ਲਈ ਇੱਕ ਰਹਿਣ ਵਾਲੀ ਹੈ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਲਈ ਇੱਕ ਪੋਸਟ ਰਹਿਣ ਵਾਲੀ ਹੈ ਜੀ। ਪੋਸਟ ਦੇ ਲਈ ਜੋ ਐਲੀਜੀਬਿਲਟੀ ਹੈ ਜੀ, ਉਹ ਇਸ ਤਰੀਕੇ ਨਾਲ ਰਹਿਣ ਵਾਲੀ ਹੈ ਕੈਂਡੀਡੇਟ ਦੇ ਲਈ। ਹਾਂਜੀ, ਨੇਮ ਆਫ ਪੋਸਟ ਤੁਹਾਨੂੰ ਦੱਸ ਹੀ ਚੁੱਕਾ ਜੀ, ਆਧਾਰ ਸੁਪਰਵਾਈਜ਼ਰ ਤੇ ਆਪਰੇਟਰ ਦੀਆਂ ਆ ਚੁੱਕੀਆਂ ਹਨ ਜੀ। ਐਲੀਜੀਬਿਲਟੀ ਕ੍ਰਾਈਟੇਰੀਆ ਕੈਂਡੀਡੇਟ ਦੇ ਲਈ ਇਸ ਤਰੀਕੇ ਨਾਲ ਰਹਿਣ ਵਾਲਾ ਜੀ। ਐਲੀਜੀਬਿਲਟੀ ਕ੍ਰਾਈਟੇਰੀਆ ਦੇ ਵਿੱਚ ਜੋ ਘੱਟ ਤੋਂ ਘੱਟ ਏਜ ਹੈ ਜੀ ਕੈਂਡੀਡੇਟ ਦੀ, 18 ਸਾਲ ਤੋਂ ਹੋਣੀ ਚਾਹੀਦੀ ਜੀ।
18 ਸਾਲ ਤੋਂ ਉੱਪਰ ਦਾ ਕੈਂਡੀਡੇਟ ਹੀ ਇਸ ਪੋਸਟ ਨੂੰ ਅਪਲਾਈ ਕਰ ਸਕਦਾ ਹੈ ਜੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਕੁਆਲੀਫਿਕੇਸ਼ਨ ਇਸ ਤਰੀਕੇ ਨਾਲ ਰਹਿਣ ਵਾਲੀ ਕੈਂਡੀਡੇਟ ਦੀ: 12ਵੀਂ ਕੀਤੀ ਹੋਣੀ ਚਾਹੀਦੀ ਕੈਂਡੀਡੇਟ ਦੀ, ਜਾਂ ਫਿਰ 10ਵੀਂ ਦੇ ਨਾਲ 2 ਸਾਲ ਦੀ IT ਕੀਤੀ ਹੋਣੀ ਚਾਹੀਦੀ ਹੈ, ਜਾਂ ਫਿਰ 10ਵੀਂ ਦੇ ਨਾਲ 3 ਸਾਲ ਦਾ ਪੋਲੀਟੈਕਨੀਕਲ ਦਾ ਡਿਪਲੋਮਾ ਕੀਤਾ ਹੋਣਾ ਚਾਹੀਦਾ ਹੈ ਕੈਂਡੀਡੇਟ ਦਾ, ਫਿਰ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ ਜੀ। ਹਾਂਜੀ ਦੋਸਤੋ, ਇਸ ਪੋਸਟ ਦੇ ਲਈ ਕੈਂਡੀਡੇਟ ਦੇ ਕੋਲ ਆਧਾਰ supervisor ਦਾ ਜੋ ਸਰਟੀਫਿਕੇਟ ਆ, ਉਹ ਹੋਣਾ ਲਾਜ਼ਮੀ ਹੈ ਜੀ। ਬਾਕੀ ਤੁਸੀਂ ਜ਼ਿਆਦਾ ਜਾਣਕਾਰੀ ਦੇ ਲਈ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ ਜੀ। ਐਗਜ਼ਾਮ ਹੋਏਗਾ ਜੋ ਸਰਟੀਫਿਕੇਟ ਦੇ ਲਈ, ਅਤੇ ਲਿੰਕ 'ਤੇ ਜਾ ਕੇ ਤੁਸੀਂ ਇਹ ਸਰਟੀਫਿਕੇਟ ਆਧਾਰ supervisor ਲਈ ਉੱਥੇ ਤੁਸੀਂ ਭਰ ਸਕਦੇ ਹੋ। ਦੋਸਤੋ, ਇਹਨਾਂ ਦੀ ਕੁਝ ਟਰਮ ਐਂਡ ਕੰਡੀਸ਼ਨਾਂ ਹਨ ਜੀ। ਇਸ ਪੋਸਟ ਦੇ ਲਈ ਕੈਂਡੀਡੇਟ ਦੇ ਕੋਲ ਆਧਾਰ ਕਾਰਡ supervisor ਦਾ ਸਰਟੀਫਿਕੇਟ ਹੋਣਾ ਲਾਜ਼ਮੀ ਹੈ ਜੀ, ਜੋ ਕਿ ਇਹਨਾਂ ਦੀ UIDAI ਦੀ ਅਥਾਰਟੀ ਦੇ ਉੱਤੇ ਤੁਹਾਨੂੰ ਮਿਲ ਜਾਵੇਗਾ। ਤੁਸੀਂ ਉੱਥੇ ਟੈਸਟ ਦੇਣਾ ਹੋਵੇਗਾ ਛੋਟਾ ਜਿਹਾ। ਟੈਸਟ ਦੇਣ ਤੋਂ ਬਾਅਦ ਤੁਹਾਨੂੰ ਇਹ ਜੋ ਸਰਟੀਫਿਕੇਟ ਆਧਾਰ supervisor ਦੇ ਮਿਲ ਜਾਵੇਗਾ ਜੀ। ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਹਨਾਂ ਦੀ ਵੈਬਸਾਈਟ 'ਤੇ ਜਾ ਕੇ ਚੈੱਕ ਕਰ ਸਕਦੇ ਹੋ ਜੀ। ਹਾਂਜੀ ਦੋਸਤੋ, ਅਪਲਾਈ ਨਾਓ ਤੇ ਜਾ ਕੇ ਤੁਸੀਂ ਇਸ ਪੋਸਟ ਨੂੰ ਫਿਲ ਕਰ ਸਕਦੇ ਹੋ ਜੀ। ਤੁਹਾਨੂੰ ਪੂਰਾ ਪ੍ਰੋਸੈਸ ਦੱਸ ਦਿੰਦੇ ਹਾਂ ਜੀ। ਤੁਸੀਂ ਅਪਲਾਈ ਨਾਓ ਤੇ ਕਲਿੱਕ ਕਰਨਾ ਹੈਗਾ। ਇਸ ਤਰੀਕੇ ਦਾ ਤੁਹਾਡੇ ਅੱਗੇ ਫਾਰਮ ਖੁੱਲ੍ਹ ਜਾਵੇਗਾ ਜੀ। ਸਭ ਤੋਂ ਪਹਿਲਾਂ ਨੇਮ ਆਫ ਪੋਸਟ ਆਵੇਗਾ ਜੀ ਆਧਾਰ supervisor ਆਪਰੇਟਰ ਦੇ ਲਈ। ਇਹਦੇ ਵਿੱਚ ਤੁਸੀਂ ਆਪਣਾ ਨੇਮ ਫਿਲ ਕਰਨਾ ਹੈਗਾ, ਫਿਰ mobile number, email ID, PAN card, date of birth fill ਕਰਨੀ ਹੈ ਜੀ। ਸਟੇਟ ਅਪਲਾਈ ਕਰਨੀ ਹੈ, ਡਿਸਟ੍ਰਿਕਟ ਜੀ। ਹਾਈਐਸਟ ਕੁਆਲੀਫਿਕੇਸ਼ਨ ਤੁਸੀਂ ਇੱਥੇ ਆਪਣੀ ਫਿਲ ਕਰ ਦੇਣੀ ਹੈ। ਟੋਟਲ ਐਕਸਪੀਰੀਅੰਸ ਕਿੰਨੇ ਸਾਲ ਤੁਹਾਡੇ ਕੋਲ ਜੀ। ਰੈਜ਼ੀਡੈਂਟ ਆਫ ਸਟੇਟ ਕਰਨੀ ਹੈ ਜੀ ਇੱਥੇ ਫਿਲ, ਰੈਜ਼ੀਡੈਂਟ ਆਫ ਡਿਸਟ੍ਰਿਕਟ ਕਰਨਾ ਹੈਗਾ। ਉਸ ਤੋਂ ਬਾਅਦ ਤੁਸੀਂ ਆਪਣਾ ਇੱਥੇ ਰਿਜ਼ੂਮ ਫਿਲ ਕਰਨਾ ਜੀ, ਅਪਲੋਡ ਕਰਨਾ ਹੈਗਾ। ਆਧਾਰ supervisor ਜੋ ਸਰਟੀਫਿਕੇਟ ਹੈ ਜੀ, UIDAI ਦੀ ਸਾਈਟ ਤੁਹਾਨੂੰ ਮਿਲੇਗਾ, ਉਹ ਤੁਸੀਂ ਇੱਥੇ ਅਪਲੋਡ ਕਰ ਦੇਣਾ ਹੈਗਾ। ਉਸ ਤੋਂ ਬਾਅਦ ਤੁਸੀਂ ਆਪਣਾ ਇੱਥੇ ਜੈਂਡਰ ਮੇਲ ਫੀਮੇਲ ਦੇ ਲਈ ਕਲਿੱਕ ਕਰਕੇ ਕੈਪਚਾ ਭਰਨ ਤੋਂ ਬਾਅਦ ਇਸ ਪੋਸਟ ਨੂੰ ਤੁਸੀਂ ਸਬਮਿਟ ਕਰ ਦੇਣਾ ਜੀ। ਵਧੀਆ ਮੌਕਾ ਆ ਚੁੱਕਿਆ ਜੀ ਮੁੰਡੇ ਕੁੜੀਆਂ ਦੇ ਲਈ ਪੰਜਾਬ ਦੇ ਵਿੱਚ ਇਸ ਪੋਸਟ ਨੂੰ ਅਪਲਾਈ ਕਰਨ ਦਾ। ਵੱਖ-ਵੱਖ ਜ਼ਿਲ੍ਹਿਆਂ ਵਿੱਚ ਇਹ ਭਰਤੀ ਆ ਚੁੱਕੀ ਹੈ ਜੀ। ਸਿਰਫ ਇਹ ਫਾਰਮ ਫਿਲ ਕਰਨ ਤੋਂ ਬਾਅਦ ਹੀ ਇਸ ਪੋਸਟ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਨਾ ਹੀ ਇਹਦੀ ਕੋਈ ਫੀਸ ਹੈ ਜੀ, ਨਾ ਹੀ ਇਹਦੇ ਵਿੱਚ ਕੋਈ ਤੁਹਾਨੂੰ ਕੋਈ ਹੋਰ ਅਲੱਗ ਤੋਂ ਪੇਪਰ ਰਹਿਣ ਵਾਲਾ ਜੀ। ਜੇਕਰ ਤੁਹਾਡੀ ਫਿਰ ਵੀ ਕੋਈ ਕੁਐਰੀ ਹੁੰਦੀ ਹੈ ਇਸ ਪੋਸਟ ਦੇ ਲਈ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, ਤੁਹਾਡੀ ਪੂਰੀ ਹੈਲਪ ਕੀਤੀ ਜਾਵੇਗੀ ਜੀ। ਵਧੀਆ ਮੌਕਾ ਆ ਚੁੱਕਿਆ ਜੀ ਇਸ ਪੋਸਟ ਨੂੰ ਅਪਲਾਈ ਕਰਨ ਦਾ। ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਜੀ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।